ਨਾ ਮਾਮਾ ਨੇ ਤਾਂ ਅਬ ਦਸਤ ਪੇਸ਼ ਕਰਨ ਲੱਗੇ ਹਾਂ ਜੇ ਇਸ ਨਜ਼ਮ ਦੇ ਵਿੱਚ ਮੈਂ ਵਿਸ਼ ਵਰਣ ਤੁਹਾਨੂੰ ਰੱਖਾਂਗਾ ਤੁਹਾਡੇ ਚਰਨਾਚ ਸਿੰਘਾ ਦੇ ਲੋਕਾਂ ਸ਼ਾਂਤੋਂ ਮੈਂ ਸ਼ੁਰੂ ਕੀਤਾ ਹੈ ਸਿੰਘਾ ਦੇ ਲੋਕਾਂ ਸ਼ਾਂਤੋਂ ਸ਼ਾਂਤੰਦਰਾ ਬੁਰਗੋ ਜਿਹੜੇ ਫਿਕਰੇ ਦੇ ਅਖੀਰ ਤੇ ਜਿਹੜਾ ਲਫ਼ਜ਼ ਆਉਣਾ ਅਗਲੇ ਮਸਰੇ ਵਿੱਚੋਂ ਪਹਿਲਾਂ ਆਉਣਾ ਜਿਹੜਾ ਉਹਦੇ ਅਖੀਰ ਤੇ ਆਉਗਾ ਉਹ ਤੋਂ ਅਗਲੇ ਮਸਰੇ ਵਿੱਚ ਪਹਿਲਾਂ ਆਊਗਾ

ਯੋ ਗਾਰਾ ਹੈ ਕੋਈ ਸੋਨਾ ਇਹਨ ਗਾਰਾ ਜਿੱਥੇ ਬਿਰਛਾਂ ਦੀ ਛਾਂ ਹੈ ਬਿਰਛਾਂ ਦੀ ਛਾਂਵੇਂ ਰਮਣੀਤ ਜਹੀ ਛਾਂ ਪਰ ਛਾਂ ਰਮਣੀ ਜਿਹੜਾ ਬੜਿਆ ਤੇ ਫੇਰਾਏ ਬੜੇ ਵੇਚ ਚੁਕਿਰੇ ਰੂਪ ਲਾਇਆ ਕਿਤੇ ਹਾਂ ਕਹਣੇ ਬਣਾ ਬਈ ਹੋਏ ਕੰਮ ਤੇ ਪਟੋਕਾ ਉਹਨਾਂ ਦਾ

ਤੇ ਕਿਸੇ ਦੇ ਲੰਗੋਟੀ ਏ ਤੇ ਕਿਸੇ ਟੈਂਡੇ ਆਪਣੀ ਕਰੇਲੇ ਆ ਨੂੰ ਕੋਰਦੀ ਹੈ ਤੇ ਘੰਡੇ ਆਪਣੇ ਕਰੇਲੇ ਆ ਨੂੰ ਤੇ ਸੋਹਣੇ ਸੋਹਣੇ ਫੁੱਲਾਂ ਨਾਲ ਥਾਂ ਸਾਰੀ ਭਰੀ ਹੈ ਫੁੱਲਾਂ ਦੇ ਵਿਚਾਲੇ ਇੱਕ ਬਣੀ 12 ਬਰੀ ਹੈ ਸੋਹਣੇ ਸੋਹਣੇ ਫੁੱਲਾਂ ਨਾਲ ਥਾਂ ਸਾਰੀ ਭਰੀ ਹੈ ਫੁੱਲਾਂ ਦੇ ਵਿਚਾਲੇ ਇੱਕ ਬਣੀ 12 ਬਾਰ ਇਸ ਦੀਆਂ ਕੰਡਾਂ ਦਾ ਗੁਲਾਬੀ ਜਿਹਾ ਰੰਗ ਉਹ ਹੈ 12 ਬਰੀ ਵਿੱਚ ਇੱਕ ਵਿਸ਼ਿਆ ਪਹਾਂਗੜਾ ਤੇ ਡੇਰੇ ਵਿੱਚ ਬੀਜੇ ਹੋਏ ਤਰਾਂ ਤੇ ਕਰੇਲੇ ਆ ਡੇਰੇ ਵਿੱਚ ਬੀਜੇ ਹੋਏ ਤਰਾਂ ਤੇ ਕਰੇਲੇ ਆ ਆਂਬ ਅਨੁਰੂਧ ਨਾਲੇ ਜਿਮਣਾ ਤੇ ਚੇਲੇ ਆ ਤੇ ਰੁੱਖਾਂ ਨਾਲ ਵੱਜੇ ਹੋਏ ਬੱਕਰੀ ਤੇ ਛੇਲੇ ਆ ਤੇ ਚਗਾਈ ਗੁਰੂ ਹੋਣਾ ਦੇਵੇ 52 ਚੇਲੇ ਚੰਗਾਈ ਗੁਰੂ ਹੋਣਾ ਜਿਹੜੇ 52 ਚੇਲੇ ਆ ਖੋਦ ਸਾਧ ਕਾਂਗੜੇ ਟਪੌੜੇ ਪਈ ਜਾਂਦੇ ਆ ਤੇ ਪੇੜਿਆਂ ਤੇ ਬਾਕੀ ਦੇ ਸੁਆ ਮਰੀ ਜਾਂਦੇ ਆ ਪੇੜਿਆਂ ਤੇ ਬਾਕੀ ਦੇ ਸੁਆ ਮਰੀ ਜਾਂਦੇ ਆ دیر رولا جی گیا ہر ایک ساتھ جی ہاں سارے بندے ست نام واہ چون علاپ چلاپ راہی جی ہی جاپ دے سپاہی جی جاپ دے اگے اگے سارے ایک جیتے دار دشمش پادشاہ ਅਗੇ ਅਗੇ ਸਾਰਿਆਂ ਦੇ ਇੱਕ ਜਥੇਦਾਰ ਹੈ ਕੋਈ ਸੋਨਾ ਦਸਤਾਰਾਂ ਨਾਲੇ ਘੋੜੇ ਤੇ سارا چوندے پر تیرو دس دے آیویا کا رام جب دا جل تشورا دام پر تیروی دس دے آیویا کا رام نکھران چواری ہے گیا جی چی جی سواری نکھران جی جسے کرپان تو کرانتی روپ ہے پر مالا دس بھی یہ شانتی روپ ہے, ہے مالا وہی دس ਕੋਈ ਜਾਤ ਦਾ ਨਰੇਸ਼ ਵਾ ਸੁਲਾ ਜਿਹਾਂ ਬਾਣਾ ਜਾਪੇ ਕੋਈ ਦੁਰਵੇਸ਼ ਵਾ ਜਿੱਧਰੋਂ ਦੇ ਵਾ ਸਭ ਸਾਧ ਕਬਰਾਂਗੇ ਤੇ ਮਾਰ ਦੇ ਚਕਾਰੇ ਸਿੰਘ ਡੇਰੇ ਵਿੱਚ ਆ ਗਏ ਚਕਾਰੇ ਸਿੰਘ ਡੇਰੇ ਵਿੱਚ ਆ ਗਏ ਗੁਰਗਰਾਹ ਚ ਪਾਈਆਂ ਜਿਨ੍ਹਾਂ 40 40 ਰੋਟੀਆਂ ਸਾਧਾਂ ਦੀਆਂ ਹੋਈ ਜਾਣ ਢਿੱਲੀਆਂ ਲੰਗੋਟੀਆਂ ਕੋ ਵੱਡਾ ਸਾਰਾ ਚੇਲਾ ਇੱਕ ਹੌਂਸਲੇ ਨੂੰ ਤਾਰ ਕੇ ਉਹ ਕਵੜਾ ਵੇਹਾ ਬੋਲਿਆ ਖੰਡਾ ਦੇਹਾ ਵਾ ਬੋਲਿਆ ਵੱਡਾ ਸਾਰਾ ਚੇਲਾ ਵੱਡਾ ਸਾਰਾ ਚੇਲਾ ਇੱਕ ਹੌਸਲੇ ਨੂੰ ਧਾਰ ਕੇ ਉਹ ਤੌੜਾ ਜਿਹਾ ਬੋਲਿਆ ਖੂਬੂਰਾ ਜਿਹਾ ਮਾਰ ਕੇ ਕਿੰਗਾ ਦਾ ਚੇਲਾ ਉਹ ਤੌੜੀ ਵਾਂ ਨੂੰ ਤੇੜ ਉਹਦਾ ਗੋਰੇ ਵਾਂ ਨੂੰ ਤੇੜ ਵੈ ਕੱਲੇ ਉਹਦੇ ਢੇਰ ਦਾ 84 ਕਿਲੋ ਵੇਡਾ

ਤੇ ਹੋਰ ਤਰ੍ਹਾਂ ਡੇਰੇ ਵਿੱਚੋਂ ਜਾਓਗੇ ਆ ਗਿਆ ਜੇ ਮਾਰੋ ਦਾਸ ਖੰਭ ਠਪਵਾਉਂਦੇ ਨਾੜ ਦੇ ਜਕਾਰੇ ਜਿਹੜੇ ਬੰਦ-ਬੰਦ ਵੱਜਦੇ ਮਾਰੋ ਦਾਸ ਆਜਾ ਨਾ ਵੇਖੇ ਨਾ ਵੱਜਦੇ ਤੇ ਅੱਗੇ ਉਹ ਮਾਹੌਲ ਨਾਲ ਸਿੰਘ ਇੱਕ ਬੋਲਿਆ ਅੱਗੇ ਉਹ ਮਾਹੌਲ ਨਾਲ ਸਿੰਘ ਇੱਕ ਬੋਲਿਆ ਤੂੰ ਔਖਾ ਕੰਨ ਹੋਈ ਜਾ ਨਾ ਰੱਬ ਦੇ ਪੜੋਲੇ ਆ ਅੱਗੇ ਉਹ ਮਾਹੌਲ ਨਾਲ ਸਿੰਘ ਇੱਕ ਬੋਲਿਆ ਉਹ ਕਾਕਾ ਨੂੰ ਹੋਈ ਜਾਣ ਰੱਬ ਦੇ ਭਰੋਲਿਆ ਸਾਡਾ ਨੁਕਸਾਨ ਜਿਹੜਾ ਹੁੰਦਾ ਆ ਤੂੰ ਹੋਣ ਦੇ ਪਰ ਜਿਹੜਾ ਹੋ ਜਾਂਦਾ ਨੂੰ ਛਾਵੇਂ ਤੇ ਖਲੋਂ ਦੇ ਕੇ ਦਾ ਮੋਟਾ ਢੇਵਾ ਤੇ ਦਿਲ ਕਿੰਨਾ ਸੌੜਾਇਆ ਕਿ ਦਾ ਮੋਟਾ ਢੇਵਾ ਤੇ ਦਿਲ ਕਿੰਨਾ ਸੌੜਾਇਆ ਦੇਖ ਲਾਂਗੇ ਗੁਰੂ ਤੇਰਾ ਮਿੱਠਾ ਆ ਕੇ ਸੌੜਾਇਆ ਹਾਂ ਦੇਖ ਲਾਂਗੇ ਗੁਰੂ ਤੇਰਾ ਮਿੱਠਾ ਆ ਕੇ ਕੌੜਾ ਆ ਖਾਂਦੇ ਬਾਦਾਮ ਤੇ ਬਰਾਗੀ ਖੋਦੇ ਹਾਂ ਪਾਲਦੇ ਬੱਕਰੇ ਤਿਆਗੀ ਖਰੌਂਦੇ ਹਾਂ ਸਿਕਾਂ ਤਾਂ ਇਹ ਕਹਿਣ ਲੱਗਾ ਡੇਰਾ ਇੱਥੇ ਲਾ ਦਿਓ ਬੜੇ ਤੋਂ ਬੱਕਰੇ ਦੇ ਝਟਕਾ ਬਣਾ ਦਿਓ ਤਾਂ ਜਿਹੜਾ ਹੋਇ ਜਿਹੜਾ ਗਿੱਤੀ ਉਹ ਨਾ ਪਰ। ਉਹ ਤਾਂ ਔਕਾ ਹੋਇ ਜਿਹੜਾ ਖੋਂਬੂ ਦੀ ਰੱਖੇ ਨੇ ਬਦਾਨ ਤੇ ਸਵਾਰੇ ਨਾ ਖਾਣ ਨੂੰ ਧੀਆਂ ਪੁੱਤਰੋਂ ਦੇ ਪਿੱਛੇ ਪੈੜਿਆਂ ਵੀ ਜਾਣ ਨੂੰ। ਬਿਟ ਬਿਟ ਹਰ ਸੌਦ ਵੇਖਦਾ ਹੀ ਰਹਿ ਗਿਆ ਤੇ ਵਿਸ਼ੇ ਹੋਏ ਪ੍ਰਾਂਗ ਉੱਤੇ ਜਥੇਦਾਰ। ਦੌਰੂਤੀ ਸੌਦ ਤਾਂ ਜਿਹੜਾ ਸਮਾਉ ਲੋ ਤੇ ਉਹ ਜੰਗਲਾਂ ਦੇ ਵਿੱਚ ਗੁਰੂ ਆਪਣੇ ਨੂੰ ਬਾੜ ਦੇ। ਫੁੱਲ ਲਗੀਆਂ ਜਟਾਂ ਤੇ ਢਿਲਕਦੇ ਨੇ ਸੂਤ ਨੇ ਫਿਰਦੇ ਪਹਾੜੀ ਨੂੰ ਚੜੇਲਾਂ ਤੇ ਲੱਭ ਕੇ ਗੁਰੂ ਰੂਪੇ ਦਾ ਨਾਜਰਾ ਸੁਨਾਇਆ ਮਾਦੋ ਦਾਤਾ ਹਾਲ ਸਾ ਤੋ ਜਾਂਦਾ ਲੱਭਤਾ ਤੂੰ ਬੈਠਾ ਹੋਇਆ ਇੱਥੇ ਆਬ ਲਾ ਕੇ ਸਮਾਧੀਆਂ ਓਏ ਡੇਰੇ ਦੀਆਂ ਵੇਖ ਕਿਵੇਂ ਹੋਈਆਂ ਬਰਬਾਦ ਡੇਰੇ ਦੀਆਂ ਵੇਖ ਕਿਵੇਂ ਹੋਈਆਂ ਪੁਰਵਾਦੀਆਂ ਮਾਦੋ ਦਾਤਾ ਬੰਦੇ ਕੁਝ ਡੇਰੇ ਚ ਅਜੀਬ ਜਿਹੇ ਆਏ ਆ ਬੰਦੇ ਕੁਝ ਡੇਰੇ ਜੂ ਅਜੀਬ ਜਿਹੇ ਆਏ ਆ ਡੇਰੇ ਤੇ ਆ ਰੁੱਖਾਂ ਹੇਠਾਂ ਡੇਰੇ ਹੋਣਾ ਲਾਇਆ ਉਹ ਆਉਂਦੇ ਸਾਰ ਪਹਿਲਾਂ ਹਦਵਾਨਿਆਂ ਨੂੰ ਟੱਕਰੇ ਆਉਂਦੇ ਸਾਰ ਪਹਿਲਾਂ ਹਦਵਾਨਿਆਂ ਨੂੰ ਟੱਕਰੇ ਤਿੰਨ ਚਾਰ ਫੇਰ ਚਿੱਟ ਘਾਏ ਉਹਨਾ ਘੋੜਿਆਂ ਨੇ ਏਦਾਂ ਸਾਰਾ ਹੁਲੀਆ ਵਿਗਾੜਿਆ ਲੰਕਾ ਨੂੰ ਜਿਵੇਂ ਹਨੂਮਾਨ ਨੇ ਉਜਾੜਿਆ ਘੋੜਿਆਂ ਨੇ ਏਦਾਂ ਸਾਰਾ ਹੁਲੀਆ ਵਿਗਾੜਿਆ ਲੰਕਾ ਨੂੰ ਜਿਵੇਂ ਹਨੂਮਾਨ ਨੇ ਉਜਾੜਿਆ ਜੇ ਰੋਕਿਆ ਤੇ ਆਖਦੇ ਆ ਨੇਜੇ ਚ ਪਰੋਦਾ ਨੇ ਜੇ ਰੋਕਿਆ ਤੇ ਆਖਦੇ ਆ ਨੇਜੇ ਚ ਪਰੋਦਾ ਨੇ ਮੋਟੇ ਮੋਟੇ ਟਿੱਡਾਂ ਵਿੱਚ ਵਰਸ਼ੇ ਹੈ ਵੇ ਲੋਕ ਕਹਦੇ ਆਖਦੇ ਆ ਲੇਜੇ ਚ ਪਰੋਵਾ ਗੇ ਮੋਟੇ ਮੋਟੇ ਢੱਡਾਂ ਵਿੱਚ ਬਰਸ਼ੇ ਚ ਭੋਗਾਂਗੇ ਨੂਨ ਤੇਲ ਆਟਾ ਦੁੱਧ ਸਾਰੇ ਖਾਈ ਜਾਂਦੇ ਆ ਨਾਲੇ ਜਕਾਰੇ ਤੇ ਜਕਾਰਾ ਲਾਈ ਜਾਂਦੇ ਨੂਨ ਤੇਲ ਆਟਾ ਦੁੱਧ ਸਾਰੇ ਖਾਈ ਜਾਂਦੇ ਆ ਨਾਲੇ ਉਹ ਜਕਾਰੇ ਤੇ ਜਕਾਰਾ ਲਾਈ ਜਾਂਦੇ ਆ ਤੇ ਮਾਦੋ ਦਾਸਾਂ 12 ਦਰੀ ਵਿੱਚ ਜਿਹੜਾ ਆਪ ਦਾ ਪੜਾਂ ਗਿਆ ਜਥੇਦਾਰ ਬੈਠਾ ਉੱਤੇ ਉਸ ਦੇ ਨਿਸ਼ਾਨ ਗੇ ਹਰ ਵਕਤ ਇਹ ਦਿਲ ਸਾਡਾ ਪਿਆ ਘਰੋਂਦਾ ਹੈ ਜਦੋਂ ਵੀ ਖਿਆਲ ਆਉਣਾ ਪੜਿਆਂ ਦਾ ਹੁੰਦਾ ਛੱਡ ਦੇ ਸਮਾਧੀ ਛੱਡ ਦੇ ਛੱਡ ਦੇ ਸਮਾਧੀ ਤੇ ਵਫਾ ਜਰਾ ਤਾਕਤਾਂ ਕਰਾਮਾਤਾਂ ਸਭ ਕੱਢ ਦੇ ਸਮਾਖਤਾਂ ਓਏ ਧਰੂ ਜਤੀ ਵਾਲੇ ਜਰਾ ਹੱਥ ਵੀ ਵਿਖਾਲ ਦੇ ਇੱਕ ਵਾਰੀ ਡੇਰੇ ਵਿੱਚੋਂ ਸਭ ਨੂੰ ਨਿਕਾਲ ਦੇ ਬਚ ਕੇ ਨਾ ਜਾਵੇ ਅੱਜ ਕੋਈ ਬਰਾਗੀਆਂ ਦੇ ਡੰਗ ਤੋਂ ਇੱਕ ਵਾਰੀ ਇਹ ਨੂੰ ਛੱਡ ਦੇ ਬੜੰਗ ਇੱਕ ਵਾਰੀ ਉਜੇ ਸੁੱਣਦੇ ਪਲੰਗ ਤੋਂ ਬਾਜ ਰਿਆਂ ਲਗੂ ਲਈ ਹੋਇਆ ਸੀ ਕਰਤੂਤ ਤੋਂ ਪੂਤ ਨਹੀਂ ਪਵਾਦੇ ਕਿਸੇ ਵੱਡੇ ਸਾਰੇ ਪੂਤ ਤੋਂ ਪੂਤ ਨਹੀਂ ਕਿਸੇ ਵੱਡੇ ਸਾਰੇ ਪੂਤ ਤੋਂ ਪਰ ਆਗੂ ਵਿੱਚ ਉਹਨਾਂ ਦਾ ਮਹਾਤਮਾ ਦਾ ਰੂਪ ਹੋਇਆ ਤਾਂ ਆਇਆ ਰੱਬ ਜਿਵੇਂ ਪੰਕੇ ਦਾ ਸਰੂਪ ਹੋਇਆ ਤੇ ਉਸ ਦੇ ਅੰਨੈਣਾ ਚ ਖੁਮਾਰੀ ਜਿਹੀ ਰਹਿੰਦੀ ਏ ਉਸ ਤਾਈਂ ਵੇਖੀ ਤੇ ਠੰਡ ਜਿਹੀ ਪੈਂਦੀ ਤੋ ਚੇਲਿਆਂ ਦੇ ਕੋਲ ਸੂਣ ਵਖੋ ਵਖ ਬੋਲੀਆਂ ਹੌਲੀ ਹੌਲੀ ਅੱਖਾਂ ਥੇੜ ਮਾਧੋਦਾਸ ਖੋਲੀ ਨਾ ਉਹ ਕਹਿਣ ਲੱਗਾ ਭੋਰੇ ਦਵਾਈ ਕੰਨ ਪਾਉਂਦੇ ਹੋ ਸਾਰੇ ਨੂੰ ਪਤਾ ਹੈ ਤੁਸੀਂ ਕਿਉਂ ਕਬਰਾਉਂਦੇ ਹੋ ਉਹ ਭੂਤ ਪਾਤ ਵੀਰ ਬਾਹ ਸਾਰੇ ਇੰਨਾ ਕੱਲੇ ਆ ਪਰ ਉਸ ਦੀਆਂ ਤਾਕਤਾਂ ਤੋਂ ਸਾਰਾ ਕੁਝ ਥੱਲੇ ਭੂਤ ਪਾਤ ਵੀਰ ਬਾਹ ਸਾਰੇ ਇੰਨਾ ਕੱਲੇ ਆ ਪਰ ਉਸ ਦੀਆਂ ਤਾਕਤਾਂ ਤੋਂ ਸਾਰਾ ਕੁਝ ਥੱਲੇ ਆ ਮੈਨੂੰ ਆ ਕੇ ਕਹਿੰਦਾ ਗੁਜਰੰਗ ਬਲੀ ਉਹਦਾ ਰਾਮ ਜਿਹਾ ਰੂਪ ਹੈ ਕਹਿੰਦਾ ਗੁਜਰੰਗ ਬਲੀ ਉਹਦਾ ਰਾਮ ਜਿਹਾ ਰੂਪ ਹੈ ਭੈਣੋ ਜਤੀ ਆ ਕੇ ਕਹਿੰਦਾ ਸ਼ਿਵਾਂ ਦਾ ਸਰੂਪ ਹੈ ਇਹਨੂੰ ਪਿਆ ਜਾਪਦਾ ਹੈ ਬੰਦਾ ਕੋਈ ਖਾਸ ਹੋ ਪਰ ਦੂਜੇ ਬੰਨੇ ਹੋਇਆ ਕੀ ਬਰਾਗੀ ਮਾਦਾ ਦਾ ਹੈ ਹੈ ਉਹ ਜੰਤਰਾ ਦੇ ਨਾਲ ਕੰਮ ਸਾਰਿਆ ਹਮੇਸ਼ਵਾ ਮੰਤਰਾਂ ਦੀ ਅੱਜ ਕੋਈ ਜਾਣਦੀ ਨਾ ਪੇਸ਼ਵਾ ਜਿਵੇਂ ਤੁਸੀਂ ਦੱਸਦੇ ਹੋ ਬੰਦਾ ਦਰਵੇਸ਼ਵਾ ਹੈਗਾ ਪਰਦੇਸੀ ਉਹਦਾ ਹੋਰ ਕੋਈ ਦੇਸ਼ ਰਾਹੀਂ ਕੱਚ ਤੰਗ ਆਪ ਕਰਪਾਨ ਨਾਲੇ ਕੇਸ਼ਵਾ ਮੈਨੂੰ ਤਾਂ ਮਨੂਨ ਹੁੰਦਾ ਗੁਰੂ ਦਸ਼ਮੇਸ਼ ਜੰਤਰਾ ਦੇ ਨਾਲ ਕੰਮ ਸਾਰਿਆ ਹਮੇਸ਼ਵਾ ਮੰਤਰਾਂ ਦੀ ਅੱਜ ਕੋਈ ਜਾਣਦੀ ਨਾ ਪੇਸ਼ਵਾ ਜਿਵੇਂ ਤੁਸੀਂ ਦੱਸਦੇ ਹੋ ਉਹ ਮੰਤਰ ਨਿਕਲ ਗਈ ਪੂਰੀ ਪਾਟਿਆ ਉੱਪਰੂ ਸਿਆ। ਚੁਰ ਪਿਆ ਬਹਾਗੀ ਨਾਲ ਸਹਾਰਾ ਦਾ ਜਰੂਰ ਹੋ। ਨਿਕਲ ਗਈ ਫੂਲ ਜਿਉਂ ਪਾਟਿਆ ਫੂਲ ਸਿੱਧੀਆਂ ਦਾ ਸਿਰ ਚੋਂ غرੂਰ ਸਾਰਾ ਲੈ ਗਿਆ ਤੇ ਮਾਧੋ ਦਾਤ ਆਣ ਕੇ ਪਲੰਗ ਲਾਗੇ। ਕਿੱਦਾਂ ਬੈਠਾ ਮਾਧੋ ਦਾਤ ਮੈਂ ਇੱਕ ਇੱਕ ਪ੍ਰਸਾਨੀ ਸਟੇਜ ਤੇ ਇੱਕ ਸਿਉਰੀ। ਵਾਹ ਜੀ ਵਾਹ। ਬੈਠਾ ਮਾਧੋ ਦਾਤ ਇਦਾਂ ਮਨ ਤਾਈ ਮਾਰ ਕੇ ਧੀਮ ਜਿਵੇਂ ਬੈਠਾ ਹੈ ਬਿਰੋਤੀ ਨੂੰ ਹਾਰ ਕੇ। ਬੈਠਾ ਮਾਧੋ ਦਾਤ ਇਦਾਂ ਮਨ ਤਾਂ ਹੀ ਮਾਰ ਕੇ ਕਿਹ ਕਿਹਨੇ ਬੈਠਿਆ ਇਸ ਰੂਪ ਤੀਨ ਹਾਰ ਕੇ ਮਿਟ ਗਈਆਂ ਅੱਖਾਂ ਤੇ ਸਮਾਧੀ ਜਿਹੀ ਲੱਗ ਗਈ ਦਿਲ ਚੰਗਰਾਨੀ ਇੱਕ ਜੋਤ ਜਿਹੀ ਜਾਗ ਗਈ ਬਾਜਾਂ ਵਾਲੇ ਹੱਥ ਜਿਵੇਂ ਸਤੀਰ ਉੱਤੇ ਰੱਖਿਆ ਅਰਸ਼ੀ ਨਜ਼ਾਰਾ ਇੱਕ ਮਾਦੋਦਾਸ ਤੱਕਿਆ ਤੋ ਵੇਖਦਾ ਕੀ ਦਿੱਲੀ ਵਿੱਚ ਖੁੱਲ੍ਹਾ ਗਿਆ ਚੌਂਕ ਉਹਨੂੰ ਕੀ ਨਤ ਨਹੀਂ ਆ ਰਿਹਾ ਵੇਖਦਾ ਕੀ ਦਿੱਲੀ ਵਿੱਚ ਕੁੱਲਾ ਦੇਹਾ ਚੌਕ ਹੈ ਚੌਕ ਵਿੱਚ ਨੱਚਦਾ ਸ਼ਹਾਦਤਾਂ ਦਾ ਸ਼ੌਕ ਹੈ ਤੇਜ ਖੱਲੇ ਬੈਠਾ ਉਸੇ ਕੋ ਵਿਖਿਆ ਮਹਾਤਮਾ ਹੂਣ ਲੱਗਾ ਬੰਦੇ ਲਈ ਸ਼ਹੀਦ ਪਰਮਾਤਮਾ ਤੇਜ ਖੱਲੇ ਬੈਠਾ ਜਿਵੇਂ ਵਿਖਿਆ ਮਹਾਤਮਾ ਹੂਣ ਲੱਗਾ ਬੰਦੇ ਲਈ ਜੋ ਸ਼ਹੀਦ ਪਰਮਾਤਮਾ मुगल जी फौज कई सैंकड़े हज़ार मौत नखौला पिया करुज़ारा की कलगियांराली च ई मौज वा जि कला कौरवां जी फौज वा ਬਿਟ बिट तक ਸਤਾਰੇ ਨਹੀਂ ਆਕਾਸ਼ ਦੇ ਪਿਤਾ ਹੈ ਖਲੋਤਾ ਕੋਲ ਪੁੱਤਰਾਂ ਦੀ ਲਾਸ਼ ਬਿਟ ਬਿਟ ਤੱਕਦੇ ਸਤਾਰੇ ਨਹੀਂ ਆਕਾਸ਼ ਦੇ ਪਿਤਾ ਹੈ ਖਲੋਤਾ ਕੋਲ ਪੁੱਤਰਾਂ ਦੀ ਲਾਸ਼ ਦੇ ਪੁੱਤਰਾਂ ਦੇ ਦੁੱਖ ਜਿੰਨੇ ਖੀਰੇ ਮੱਥੇ ਸਹੇ ਨੇ ਤਪਣੋਂ ਬਗੈਰ ਕੋਤੇ ਅੱਖਾਂ ਸਾਵੇਂ ਪੈ ਗਏ ਨੇ ਫੇਰ ਇੱਕ ਸੀਨ ਦਿਖਾ ਉਸ ਖੂਨੀ ਸਰਹੰਗ ਦਾ ਖੂਨ ਨਾਲ ਲਾਤ ਪਾਤਰ ਗੋਇੰਨਿਕ ਕੰਦ ਦਾ ਡਾਲ ਦੋ ਬਲੂ ਜੀ ਹੈ نیح چلوتے نے دال دو بلور جی نیح چلوتے نے ہوئی ہے شہید پولی دے سوتے لی نظارہ خونی دل گھبرا گیا ٹھنڈے ہوئے خون چالا جہا آ گیا کمبیا شریر اس نینا تھی کھولیا ਰਾਮ ਦੇਆਂ ਪੈਰਾਂ ਲੱਗਣ ਨੂੰ ਮਾਨ ਪੁੱਤਿਆ ਸ਼ਾਬਾਸ਼ ਬਾਬਾ ਮੋਇਆ ਨੂੰ ਜਿਵਾਉਂਦੇ ਨੇ ਇਸ਼ਾਰੇ ਤੇਰੀ ਅੱਖ ਦੇ ਮੇਰ ਵਾਲਾ ਹੱਥ ਮੇਰੀ ਕੰਡ ਤੇ ਰੱਖ ਦੇ ਮੈਂ ਜੋ ਵੀ ਕੁਝ ਹੈਗਾ ਆ ਮੈਂ ਚੰਗਾ ਨਾ ਮੰਦਾ ਆ ਮਾਧੋਦਾਸ ਨਹੀਂ ਹੁਣ ਬਾਬਾ ਤੇਰਾ ਬੰਦਾ ਲੋ ਵੀ ਕੁਝ ਹੈਗਾ ਆ ਮੈਂ ਚੰਗਾ ਨਾ ਮੰਦਾ ਆ ਮਾਧੋਦਾਸ ਨਹੀਂ ਹੁਣ ਬਾਬਾ ਤੇਰਾ ਬੰਦਾ ਆ ਮੇਰੇ ਦਿਨ ਵਿੱਚੋਂ ਤੂੰ ਬਰਾਗ ਨੂੰ ਨਿਕਾਲ ਦੇ ਆਪਣਾ ਬਨਾਲ ਮੈਨੂੰ ਅੰਮ੍ਰਿਤ ਪਿਆਲ ਦੇ ਅੱਖੀਆਂ ਚ ਅੱਗ ਮੇਰੇ ਦਿਲ 'ਚ ਜਨੂਨ ਹੈ ਇਰ ਵਿੱਚ ਅੱਜ ਮੇਰੇ ਹੋਰ ਇੱਕ ਗੀਤ ਹੈ ਮੈਂ ਦਿਲ ਚ ਵਸਾ ਕੇ ਤਸਵੀਰ ਖੂਨੀ ਕੰਨ ਦੀ ਮੈਂ ਇਟ ਨਾਲੇ ਟਖੜਕਾ ਦੂੰ ਸਰਹੰਦ ਦੀ ਦਿਲ ਚ ਵਸਾ ਕੇ ਤਸਵੀਰ ਖੂਨੀ ਕੰਨ ਦੀ ਮੈਂ ਇਟ ਨਾਲੇ ਟਖੜਕਾ ਦੂੰ ਸਰਹੰਦ ਦੀ ਜਦ ਤੇ ਨਾ ਰਹੂਗੀ ਕਹਾਣੀ ਹੁਣ ਉਹ ਪ੍ਰੀ ਮੈਂ ਪੈਰਾਂ ਹੇਠਾਂ ਰੋ ਲੂੰਗਾ ਜਦ ਤੇ ਨਾ ਰਹੂਗੀ ਕਹਾਣੀ ਹੁਣ ਉਹ ਪ੍ਰੀ ਮੈਂ ਪੈਰਾਂ ਹੇਠਾਂ ਰੋ ਲੂੰਗਾ ਵਜ਼ੀਰ ਖਾਂ ਦੀ ਖੋਤਰੀ ਤੂੰ ਵੇਖਿਆ ਭਰਾਗੀ ਜਦੋਂ ਜੋਸ਼ ਵਿੱਚ ਆਇਆ ਏ ਬਾਜਾਂ ਵਾਲੇ ਕੋਟਕੇ ਕਰੇ ਜੀ ਨਾਲ ਲਾਇਆ ਏ ਤੇ ਮੇਰਾ ਵਾਲੇ ਬੋਲੇ ਏਦਾਂ ਮੇਰ ਵਿੱਚ ਆਣ ਕੇ ਅਬੰਦਾ ਅਸਾਂ ਲਬਿਆ ਅਬ ਰਾਗੀਆਂ ਤੁਸ਼ਾਨ ਕੇ ਤੇ ਆਲੇ ਮੇਰੇ ਤੀਰ ਤੇ ਮੇਰਾ ਕਮਨ ਮੇਰੀ ਸਾ ਬੁਲਾ ਗਾਲ ਵਿੱਚ ਪਾਲਾ ਕਿਰਪਾ ਨੂੰ ਮੇਰੀ ਸਾ ਬੁਲਾ ਤੇ ਦੁੰਦਿਆਂ ਦੀ ਬੰਦਗੀ ਚ ਵੇ ਪੇਤ ਸਾ ਬੰਦ ਹੈ ਬੰਦਗੀ ਦੇ ਨਾਲ ਬੰਦਾ ਰੱਬ ਤੂੰ ਬੁਲਾਉਂਦੇ ਹੈ ਰੱਬ ਤੂੰ ਬੁਲਾਉਂਦੇ